ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲਾਈਵ ਆਉਣ ਦਾ ਮਕਸਦ ਬੜੇ ਗੰਭੀਰ ਮੁੱਦੇ ਤੇ ਗੱਲ ਕਰਨ ਲਈ ਆਏ ਹਾਂ, ਕਿਉਂਕਿ ਅੱਜ ਤੋਂ ਕੁਝ ਦਿਨ ਪਹਿਲਾਂ ਤੁਸੀਂ ਸਾਰਿਆਂ ਵੇਖਿਆ ਹੋਵੇਗਾ ਜਦੋਂ ਕੋਲ ਕੌਲਪੁਰ ਦੀ ਵਾਰਦਾਤ ਹੋਈ, ਜਿੱਥੇ ਕਿ ਦੁਸ਼ਟ ਨੇ ਸਾਡੇ ਪੰਜ ਗੁਰੂ ਮਹਾਰਾਜ ਦੇ ਸਰੂਪਾਂ ਨੂੰ ਅਗਨ ਭੇਂਟ ਕਰਕੇ ਇੱਕ ਪੂਰੇ ਵਰਲਡ ਵਾਈਡ ਦੁਨੀਆ ਇੱਕ ਸਾਰੇ ਪਾਸੇ ਇੱਕ ਲੋਕਾਂ ਨੂੰ ਬੜੀ ਹੈਰਾਨਗੀ 'ਚ ਪਾਤਾ ਕਿ ਇੱਕ ਐਸਾ ਐਸਾ ਦੁਨੀਆ ਦੇ ਵਿੱਚ ਕਿਤੇ ਇਤਿਹਾਸ ਹੀ ਨਹੀਂ ਹੋਇਆ ਕਿ ਕਿਸੇ ਸਿੱਖ ਦੇ ਰੂਪ ਦੇ ਵਿੱਚ ਕਿਸੇ ਨੇ ਗੁਰੂ ਮਹਾਰਾਜ ਦੇ ਸਰੂਪਾਂ ਨੂੰ ਇਸ ਤਰ੍ਹਾਂ ਕੀਤਾ ਹੋਵੇ। ਉਹਦੇ ਬਾਅਦ ਸਾਡੇ ਪ੍ਰਧਾਨ ਸਾਹਿਬ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੰਮੂ ਦੀ ਤਰਫੋਂ ਇੱਕ letter media social media viral ਹੋਈ, ਜਿਹਦੇ ਵਿੱਚ ਉਹਨਾਂ ਨੇ ਇੱਕ ਦੋ ਮੁੱਦੇ ਪਹਿਲੇ ਲਿਖੇ, ਲੇਕਿਨ ਥਰਡ ਮੁੱਦਾ ਜੋ ਲਿਖਿਆ, ਚਾਰ ਨੰਬਰ ਫੋਰ ਚਾਰ ਨੰਬਰ ਤੇ ਜੋ ਮੁੱਦਾ ਲਿਖਿਆ, ਉਸ ਮੁੱਦੇ 'ਚ ਉਹਨਾਂ ਨੇ ਸਰਕਾਰ ਕੋਲੋਂ ਆਈਜੀ ਜੋ ਡੀਆਈਜੀ ਸਾਹਿਬ ਆਈਜੀ ਸਾਹਿਬ ਨੂੰ ਲੈਟਰ ਲਿਖੀ, ਉਹਦੇ 'ਚ ਲਿਖਿਆ ਗਿਆ ਕਿ ਸਾਡੇ ਇਲੈਕਟਿਡ ਔਰ ਨਾਮੀਨੇਟਿਡ ਮੈਂਬਰਾਂ ਨੂੰ ਸਿਕਿਉਰਿਟੀ ਦਿੱਤੀ ਜਾਵੇ।
ਚਾਰ ਨੰਬਰ।
ਉਸ ਤੋਂ ਬਾਅਦ ਸਾਨੂੰ ਇਤਨੇ ਫੋਨ ਆਣੇ ਸ਼ੁਰੂ ਹੋ ਗਏ, ਸਾਨੂੰ ਪੁਲਿਸ ਅਫਸਰ ਦੇ ਫੋਨ ਆਏ, ਸਾਨੂੰ ਸੰਗਤਾਂ 'ਚੋਂ ਪੁੱਛਿਆ ਗਿਆ, ਸਾਨੂੰ ਮੀਡੀਆ ਦੇ ਵੀਰਾਂ ਨੇ ਫੋਨ ਕੀਤਾ। ਉਹਨਾਂ ਪੁੱਛਿਆ, ਵੀਰ ਜੀ, ਇੱਕ ਤਾਂ ਤੁਸੀਂ ਆਰਟੀਆਈ ਐਕਟਿਵਿਸਟ ਇੰਨੇ ਸਾਲਾਂ ਤੋਂ ਕੰਮ ਕਰ ਰਹੇ ਹੋ, ਤੁਹਾਨੂੰ ਖਤਰਾ ਨਹੀਂ ਹੋਇਆ? ਅੱਜ ਤੱਕ ਪੰਥਕ ਮੁੱਦਿਆਂ ਤੇ ਗੱਲ ਕਰਨ ਲੱਗਿਆ ਤੁਹਾਨੂੰ ਕਿਹੜਾ ਖਤਰਾ ਪੈ ਗਿਆ? ਤੁਹਾਡੇ ਕਿਸ ਮੈਂਬਰ ਨੇ ਗੱਲ ਕਹੀ ਹੈ ਕਿ ਸਾਨੂੰ ਖਤਰਾ ਹੈ? ਸੋ ਸਾਡੇ ਉਸ ਗੱਲ ਨੂੰ ਉਸ ਗੱਲ ਦੀ ਸਪਸ਼ਟਤਾ ਲਈ ਅਸੀਂ ਇਹ ਗੱਲ ਕਰਨੀ ਜ਼ਰੂਰ ਸਮਝੀ, ਕਿਉਂਕਿ ਕਿ ਮੁੱਦਾ ਇੰਜ ਲੱਗਿਆ ਕਿ ਲੋਕਾਂ ਨੇ ਕਿਹਾ ਤੁਸੀਂ ਡਾਈਵਰਟ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਤੁਸੀਂ ਗੁਰੂ ਮਹਾਰਾਜ ਦੀ ਜੋ ਸਿਕਿਉਰਿਟੀ ਦੀ ਗੱਲ ਕਰਨੀ ਸੀ, ਸੁਰੱਖਿਆ ਦੀ ਗੱਲ ਕਰਨੀ ਸੀ, ਤੁਸੀਂ ਉਹਨੂੰ ਆਪਣੇ ਨਾਲ ਕਿਸ ਤਰ੍ਹਾਂ ਜੋੜ ਲਿਆ? ਤਾਂ ਸਾਡੇ ਲਈ ਉਹਦਾ ਜਵਾਬ ਦੇਣਾ ਇੱਕ ਜ਼ਰੂਰੀ ਬਣ ਗਿਆ, ਨਹੀਂ ਤਾਂ ਸਾਡੇ ਤੇ ਵੀ ਸਵਾਲੀਆ ਨਿਸ਼ਾਨ ਆ ਗਏ ਸਨ। ਔਰ ਖਾਸ ਕਰਕੇ ਅਸੀਂ ਫਿਰ ਖਾਮੋਸ਼ ਹੋ ਗਏ। ਲੇਕਿਨ ਕੱਲ੍ਹ ਇੱਕ ਵੀਰ ਨੇ ਸਾਡੇ ਜੋ ਬੀਜੇਪੀ ਦੇ ਹਨ, ਵੀਰ ਸਾਡੇ ਅਜ਼ੀਜ਼ ਬਲਵਿੰਦਰ ਸਿੰਘ ਜੀ, ਉਹਨਾਂ ਨੇ ਚੈਨਲ ਤੇ ਬੋਲਦਿਆਂ ਬੜੇ ਸਤਿਕਾਰ ਵਜੋਂ, ਮੇਰਾ ਉਹਨਾਂ ਨਾਲ ਕੋਈ ਐਸਾ ਨਹੀਂ, ਮੇਰੇ ਬੜੇ ਅੱਛੇ ਮਿੱਤਰ ਨੇ ਸਾਡੇ, ਉਹਨਾਂ ਨੇ ਪੈਗਾਮ ਚੈਨਲ ਦੇ ਨਾਲ ਗੱਲਬਾਤ ਕਰਦਿਆਂ ਇਹ ਗੱਲ ਕਹੀ, ਪਰ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਸ ਕਰਕੇ ਆਪਣੇ ਲਈ ਸਿਕਿਉਰਿਟੀ ਮੰਗਣ ਲੱਗ ਪਏ, ਜਦ ਕਿ ਸਿਕਿਉਰਿਟੀ ਦਾ ਬੰਦੋਬਸਤ ਤੇ ਗੁਰੂ ਮਹਾਰਾਜ ਦੀ ਉਹਦੀ ਕਰਨੀ ਸੀ, ਲੇਕਿਨ ਇਹਨਾਂ ਨੇ ਆਪਣੇ ਲਈ ਮੰਗ ਲਈ। ਉਹਨਾਂ ਨੇ ਬੜੀ ਸਾਨੂੰ ਨਿਖਿੱਧ ਕਮੇਟੀ ਕਿਹਾ। ਉਹਨਾਂ ਕਿਹਾ ਅੱਜ ਤੱਕ ਐਸੀ ਕਮੇਟੀ ਅਸਾਂ ਨਹੀਂ ਦੇਖੀ ਤੇ ਜਿਹਨੂੰ ਆਪਣਾ ਖਤਰਾ ਜ਼ਿਆਦਾ ਪੈ ਗਿਆ ਬਨਿਸਬਤ ਗੁਰੂ ਘਰਾਂ ਦੇ। ਸੋ ਇਸ ਕਰਕੇ ਜਦ ਅਸੀਂ ਸਾਡੀ ਹੋਂਦ ਤੇ ਸਾਡੀ ਕ੍ਰੈਡੀਬਿਲਟੀ ਨੂੰ ਡੈਂਟ ਕਰਨ ਦੀ ਕੋਸ਼ਿਸ਼ ਕੀਤੀ ਗਈ, ਫਿਰ ਅਸਾਂ ਸਮਝਿਆ ਕਿ ਇਹ ਗੱਲ ਸੰਗਤ ਦੇ ਸਾਹਮਣੇ ਲਿਆਣੀ ਜ਼ਰੂਰੀ ਹੈ। ਸਾਧ ਸੰਗਤ ਜੀ, ਗੁਰੂ ਮਹਾਰਾਜ ਦੀ ਹਾਜ਼ਰੀ ਦੇ ਵਿੱਚ ਖੜੇ ਹਾਂ, ਸਾਨੂੰ ਕਿਸੇ ਕਿਸਮ ਦਾ ਜੋ ਸੰਗਤ ਨੇ ਮਾਣ ਬਖਸ਼ਿਆ ਹੈ, ਸਾਨੂੰ ਕਿਸੇ ਕਿਸਮ ਦਾ ਕੋਈ ਖਤਰਾ ਨਹੀਂ।
ਬਾਕੀ ਗੁਰੂ ਦੀ ਸੇਵਾ ਕਰਦੇ ਹਾਂ, ਅਗਰ ਕਿਤੇ ਜਾਨ ਵੀ ਚਲੀ ਜਾਵੇ ਤਾਂ ਇਹਦੀ ਕੋਈ ਪਰਵਾਹ ਨਹੀਂ। ਬਾਕੀ ਸਾਨੂੰ ਕੋਈ ਐਸਾ ਖਤਰਾ ਨਹੀਂ ਕਿ ਅਸੀਂ ਸਰਕਾਰ ਦੀ ਦਰ ਤੇ ਜਾ ਕੇ ਅਸੀਂ ਅਪੀਲ ਕਰਾਂਗੇ ਸਰਕਾਰ ਨੂੰ ਕਿ ਸਾਡੀ ਰੱਖਿਆ ਕੀਤੀ ਜਾਵੇ। ਗੁਰੂ ਮਹਾਰਾਜ ਨੇ ਸਾਨੂੰ ਇੰਨਾ ਕੁ ਸੰਪੰਨ ਬਣਾਇਆ, ਪੰਜ ਕਕਾਰੀ ਵਰਦੀ ਵੀ ਦਿੱਤੀ ਹੈ ਔਰ ਸਾਨੂੰ ਧਾਰਨ ਕੀਤੀ ਹੈ। ਸਾਨੂੰ ਕਿਸੇ ਖਤਰੇ ਦੇ ਕੋਲੋਂ ਕੋਈ ਡਰ ਨਹੀਂ। ਸੋ ਜਿਸ ਨੇ ਕੀਤਾ ਹੈ, ਜਿਸ ਨੇ ਅਗਰ ਕੋਈ ਲੈਟਰ ਲਿਖੀ ਆ, ਉਹਦਾ ਜਵਾਬ ਦੇ ਉਹੀ ਹੋਏਗਾ, ਉਹ ਦੱਸ ਸਕਦਾ ਹੈ ਭਈ ਕਿਸ ਮੈਂਬਰ ਨੇ ਉਹਨਾਂ ਨੂੰ ਅਪਰੋਚ ਕੀਤੀ ਭਾਈ ਸਾਡੇ ਲਈ ਸਿਕਿਉਰਿਟੀ ਮੰਗੀ ਜਾਵੇ। ਅਸੀਂ ਅਪਰੋਚ ਨਹੀਂ ਕੀਤੀ ਸਾਡੇ ਕਿਸੇ ਮੈਂਬਰ ਨਾਲ। ਖਾਸ ਕਰਕੇ ਅਸੀਂ ਜੋ ਵੀਰ ਸਾਡੇ ਸਕੱਤਰ ਸਾਹਿਬ ਖੜੇ ਹਨ, ਹਰਜੀਤ ਜੀ ਖੜੇ ਹਨ, ਵੀਰ ਤਜਿੰਦਰ ਸਿੰਘ ਜੀ ਸਾਡਾ, ਅਸਾਂ ਬਿਲਕੁਲ ਕਿਸੇ ਨੂੰ ਨਹੀਂ ਕਿਹਾ ਔਰ ਨਾ ਹੀ ਕਦੇ ਕਹਾਂਗੇ, ਨਾ ਹੀ ਕਦੇ ਸਾਨੂੰ ਕਿਸੇ ਸਿਕਿਉਰਿਟੀ ਦੀ ਕਦੇ ਜ਼ਰੂਰਤ ਪਵੇਗੀ। ਹੁਣ ਮੈਂ ਵੀਰ ਸੁਰਜੀਤ ਸਿੰਘ ਜੀ ਜੋ ਸਕੱਤਰ ਹਨ, ਇਹਨਾਂ ਨੂੰ ਇਹ ਗੱਲ ਜ਼ਰੂਰ ਕਹਾਂਗਾ, ਇਹ ਵੀ ਆਪਣੀ ਇਸ ਗੱਲ ਦੇ ਉੱਪਰ ਆਪਣੇ ਕਲੈਰਿਟੀ ਸੰਗਤ ਦੇ ਸਾਹਮਣੇ ਜ਼ਰੂਰ ਰੱਖਣ,
ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਮੁੱਦੇ ਤੇ ਵੀਰ ਬਲਵਿੰਦਰ ਸਿੰਘ ਜੀ ਨੇ ਆਪ ਜੀ ਨਾਲ ਵਿਚਾਰ ਸਾਂਝੇ ਕੀਤੇ ਨੇ, ਇਹ ਗਿਆਰਾਂ ਦਸ ਨੂੰ ਜੋ ਲੈਟਰ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲੈਟਰ ਪੈਡ ਤੇ ਜੋ ਰਜਿਸਟਰ ਨੰਬਰ ਸਾਡਾ ਚਾਰ ਸੌ ਇੱਕ ਨੰਬਰ ਤੇ ਲੈਟਰ ਨਿਕਲਿਆ, ਦੂਜੇ ਦਿਨ ਸੋਸ਼ਲ ਮੀਡੀਆ ਤੇ ਜਦੋਂ ਲੈਟਰ ਅਸੀਂ ਪੜ੍ਹਿਆ, ਬੜਾ ਸ਼ੱਕ ਮਹਿਸੂਸ ਹੋਇਆ, ਸ਼ਰਮ ਮਹਿਸੂਸ ਹੋਈ। ਔਰ ਮੈਂ ਉਸ ਦਿਨ ਤੋਂ ਹੀ ਬਲ- ਬਲਵਿੰਦਰ ਸਿੰਘ ਨੂੰ ਕਹਿ ਰਿਹਾ ਸਾਂ, ਬਾਕੀ ਵੀਰਾਂ ਨੂੰ ਵੀ ਕਹਿ ਰਿਹਾ ਸਾਂ, ਕਿਉਂਕਿ ਸਾਨੂੰ ਫੋਨ ਆ ਰਹੇ ਸਨ ਔਰ ਅਲੱਗ ਮੀਡੀਆ ਤੇ ਵੀ ਕਈ ਵੀਰਾਂ ਨੇ ਵਿੱਚ ਇਹਦੇ ਬਾਰੇ ਜਾਣ ਪੁੱਛਿਆ ਕਿ ਕਿਹੜੇ ਪ੍ਰਬੰਧਕ ਨੇ ਜਿਹੜੇ ਆਪਣੇ ਆਪ ਸਿਕਿਉਰਿਟੀ ਮੰਗ ਰਹੇ ਨੇ।
ਕਿਉਂਕਿ ਸਾਨੂੰ ਫੋਨ ਆ
ਤੋ ਮਹਿਸੂਸ ਕਰ ਰਹੇ ਸਾਂ ਕਿ ਸਾਡਾ ਕਲੈਰੀਫਿਕੇਸ਼ਨ ਦੇਣਾ ਬਹੁਤ ਜ਼ਰੂਰੀ ਹੈ। ਅਸੀਂ ਸਪਸ਼ਟ ਕਰ ਦਈਏ, ਉੱਨੀ ਸੌ ਸਤਾਨਵੇਂ 'ਚ ਹੀ ਦਾਸ ਪ੍ਰਬੰਧਕ ਕਮੇਟੀ 'ਚ ਰਿਹਾ, ਜਦੋਂ ਹਾਲਾਤ ਬਹੁਤ ਨਾਜ਼ੁਕ ਸਨ। ਅੱਜ ਤਾਂ ਐਸੀ ਗੱਲ ਹੀ ਕੋਈ ਨਹੀਂ, ਹਰ ਬੰਦਾ ਸੇਵਾ ਕਰ ਰਿਹਾ, ਆਪਣੀ ਥਾਂ ਤੇ ਸੇਵਾ ਨਿਭਾ ਰਿਹਾ ਹੈ। ਪਰ ਜਿਸ ਮੁੱਦੇ ਲਈ ਗੁਰਦੁਆਰਾ ਸਿੰਘ ਸਭਾ ਕੌਲਪੁਰ ਵਿਖੇ ਜੋ ਹਾਦਸਾ ਹੋਇਆ, ਉਹਦੀ ਹਰ ਇੱਕ ਸ਼ਖਸ ਨੇ ਜਿਤਨੀ ਨਿੰਦਾ ਕੀਤੀ, ਜਿਤਨੀ ਨਿੰਦਾ ਕਰੀ, ਉਤਨੀ ਘੱਟ ਹੈ। ਔਰ ਮੈਂ ਕਹਾਂ, ਜਿਨ੍ਹਾਂ ਨੌਜਵਾਨਾਂ ਨੇ ਵਲੰਟੀਅਰ ਹੋ ਕੇ ਉਹ ਉਸ ਕਾਜ਼ ਨੂੰ ਆਪਣੇ ਹੱਥਾਂ ਵਿੱਚ ਲੈ ਕੇ, ਡਿਸਟ੍ਰਿਕਟ ਕਮੇਟੀ ਨੇ ਨਾਲ ਹੋ ਕੇ ਉਸ ਕਾਜ਼ ਨੂੰ ਸਿਰੇ ਚਾੜ੍ਹਿਆ, ਉਹਦੇ ਲਈ ਸਾਡੇ ਵੀਰ ਸਾਰੇ ਮੁਬਾਰਕ ਦੇ ਪਾਤਰ ਨੇ। ਤਾਂ ਮੈਂ ਕਹਾਂਗਾ, ਕੌਮ ਦੀ ਸੇਵਾ ਕਰਦੇ ਹਾਂ, ਪੰਥ ਦੀ ਸੇਵਾ ਕਰਦੇ ਹਾਂ, ਅਗਰ ਕਿਸੇ ਦੀ ਜਾਨ ਵੀ ਚਲੇ ਜਾਏ, ਉਸ ਤੋਂ ਖੁਸ਼ ਨਸੀਬ ਇਨਸਾਨ ਕੋਈ ਨਹੀਂ ਹੋਵੇਗਾ। ਤੋ ਅਸੀਂ ਐਜ਼ ਏ ਡਿਸਟ੍ਰਿਕਟ ਗੁਰਦੁਆਰਾ ਕਮੇਟੀ ਦੇ ਸੇਵਾਦਾਰ ਹੋਣ ਦੇ ਨਾਤੇ ਸਾਰੀ ਸੰਗਤ ਜੋ ਮਹਿਸੂਸ ਕਰ ਰਹੀ ਹੈ, ਉਹਨਾਂ ਨੂੰ ਅਸੀਂ ਕਲੀਅਰ ਕਰ ਦਈਏ। ਕੋਈ ਵੀ ਸਾਡਾ ਮੈਂਬਰ, ਜਿਸ ਤਰ੍ਹਾਂ ਵੀਰ ਬਲਵਿੰਦਰ ਸਿੰਘ ਹੋਰਾਂ ਨੇ ਦੱਸਿਆ, ਦਾਸ ਸੁਰਜੀਤ ਸਿੰਘ, ਸਾਡੇ ਵੀਰ ਹਰਜੀਤ ਸਿੰਘ, ਤੇਜਿੰਦਰ ਸਿੰਘ, ਇਵਨ ਕਿ ਮੈਂ ਵੀਰ ਸਤਿਕਾਰਯੋਗ ਸਰਦਾਰ ਅਵਤਾਰ ਸਿੰਘ ਜੀ, ਉਹਨਾਂ ਨੂੰ ਵੀ ਟੈਲੀਫੋਨ ਤੇ ਪੁੱਛਿਆ ਮੈਂ, ਭਾਈ ਸਾਹਿਬ ਜੀ, ਤੁਹਾਨੂੰ ਤਾਂ ਨਹੀਂ ਕੋਈ ਪ੍ਰਧਾਨ ਜੀ ਕੋਈ ਖਤਰਾ, ਤੁਹਾਨੂੰ ਤਾਂ ਨਹੀਂ ਚਾਹੀਦੀ ਸਿਕਿਉਰਿਟੀ?
ਉਹ ਵੀ ਹੈਰਾਨ ਹੋ
ਉਹ ਹੱਸ ਕੇ ਕਹਿੰਦੇ, ਮੈਨੂੰ ਪਤਾ ਹੀ ਨਹੀਂ। ਲੇਕਿਨ ਦੱਸਿਆ ਜਦੋਂ ਉਹਨਾਂ ਉਹਨਾਂ ਕਿਹਾ ਐਸੀ ਗੱਲ ਨਹੀਂ ਹੈ, ਬਹੁਤ ਗਲਤ ਗੱਲ ਹੈ। ਬਾਕੀ ਮੈਂਬਰ ਵੀ ਅਗਰ ਜਿਨ੍ਹਾਂ ਨੂੰ ਚਾਹੀਦੀ, ਉਹਨਾਂ ਨੂੰ ਕਲੀਅਰ ਕਰਨਾ ਚਾਹੀਦਾ ਆਪਣੇ ਨਾਂ ਤੇ।
ਆਪਣੇ ਨਾਂ
ਅਗਰ ਕਿਸੇ ਨੂੰ ਸਿਕਿਉਰਿਟੀ ਚਾਹੀਦੀ, ਉਹ ਮੁਬਾਰਕ ਦੇ ਪਾਤਰ ਨੇ। ਹਾਂ, ਜੇ ਸਿਆਸੀ ਬੰਦੇ ਸਾਡੇ ਵੀਰ ਉਹ ਸਿਕਿਉਰਟੀਆਂ ਰੱਖ ਲੈਣੇ, ਉਹ ਜਾਇਜ਼ ਹੈ। ਪਰ ਜੇ ਅਸੀਂ ਇਲੈਕਸ਼ਨਾਂ ਜਿੱਤ ਕੇ ਇਹ ਕਹਿ ਰਹੇ ਹਾਂ ਕਿ ਅਸੀਂ ਸਮਾਜ ਦੀ ਸੇਵਾ ਕਰਨ ਲਈ ਆਏ ਹਾਂ, ਕੌਮ ਦੀ ਸੇਵਾ ਕਰਨ ਲਈ ਆਏ ਹਾਂ, ਫਿਰ ਜੇ ਸਾਡੇ ਮਨਾਂ ਵਿੱਚ ਦਰਦ ਹੋਵੇ, ਜੇ ਸਰਕਾਰਾਂ ਕੋਲੋਂ ਅਸੀਂ ਭੀਖ ਮੰਗ ਕੇ ਆਪਣੀ ਸਿਕਿਉਰਿਟੀ ਲਈਏ, ਜਾਨ ਜਦੋਂ ਜਾਣੀ ਕੋਈ ਰੋਕ ਨਹੀਂ ਸਕਦਾ। ਜਿਨ੍ਹਾਂ ਕੋਲ ਸਿਕਿਉਰਟੀਆਂ ਸਨ, ਉਹ ਵੀ ਸੰਸਾਰ ਤੋਂ ਚਲੇ ਗਏ। ਤੋ ਜ਼ਰੂਰ ਅੱਜ ਅਸੀਂ ਮਹਿਸੂਸ ਕੀਤਾ ਕਿ ਸਾਰੀ ਸੰਗਤ ਨੂੰ ਇਹ ਕਲੀਅਰ ਕਰ ਦਈਏ, ਕਿਉਂਕਿ ਇੱਕ ਦਿਨ ਇੱਕ ਚੈਨਲ ਤੇ ਮੇਰੇ ਵੀਰ ਅ, ਅਵਤਾਰ ਸਿੰਘ ਜੀ ਖਾਲਸਾ, ਉਹਨਾਂ ਨਾਲ ਵੀਰ ਸਾਡੇ ਐਜ਼ ਏ ਐਂਕਰ ਧੀਰਜ ਸਿੰਘ ਜੀ, ਉਹਨਾਂ ਨੇ ਵੀ ਇਸ ਵਿਸ਼ੇ ਤੇ ਗੱਲ ਕਰਦਿਆਂ ਕਿਹਾ ਹੈ ਕਿ ਪਹਿਲੀ ਵਾਰ ਹੋ ਰਿਹਾ ਕਿ ਡਿਸਟ੍ਰਿਕਟ ਕਮੇਟੀ ਦੇ ਜਿਹੜੇ ਮੈਂਬਰ ਨੇ, ਉਹਨਾਂ ਨੂੰ ਸਿਕਿਉਰਿਟੀ ਦੀ ਲੋੜ ਪੈ ਗਈ। ਤਾਂ ਮੈਂ ਕਲੀਅਰ ਕਰ ਦਿਆਂ ਉਹ ਸਾਰੇ ਮੈਂਬਰਾਂ ਨੂੰ ਜਿਨ੍ਹਾਂ ਨੂੰ ਇਹ ਸਾਡੇ ਤੇ ਸ਼ੰਕਾ ਸੀ, ਅਸੀਂ ਕਲੀਅਰ ਕਰ ਦਈਏ, ਸਾਡੇ ਕਿਸੇ ਮੈਂਬਰ ਨੂੰ ਜਿਹੜੇ ਅਸੀਂ ਖੜੇ ਹਾਂ ਜਾਂ ਜਿਨ੍ਹਾਂ ਦੇ ਨਾਮ ਲਿੱਤੇ ਨੇ, ਜਿਨ੍ਹਾਂ ਨਾਲ ਸਾਡਾ ਰਾਬਤਾ ਹੋਇਆ ਹੈ, ਉਹਨਾਂ ਵੱਲੋਂ ਕਿਸੇ ਨੂੰ ਵੀ ਸਿਕਿਉਰਿਟੀ ਦੀ ਨਾ ਜ਼ਰੂਰਤ ਹੈ, ਨਾ ਸ਼ਾਇਦ ਪ੍ਰਧਾਨ ਸਾਹਿਬ ਨੂੰ ਕਿਸੇ ਨੇ ਕਿਹਾ ਹੋਵੇ। ਹਾਂ, ਪ੍ਰਧਾਨ ਸਾਹਿਬ ਨੇ ਆਪਣੇ ਤੌਰ ਤੇ ਜਾਂ ਉਹਨਾਂ ਨੇ ਕਿਸੇ ਨੂੰ ਕਿਹਾ ਹੋਵੇ, ਉਹ ਜ਼ਰੂਰ ਕਲੀਅਰ ਕਰ ਸਕਦੇ ਨੇ। ਤੋ ਮੈਂ ਇੱਕ ਬੇਨਤੀ ਜ਼ਰੂਰ ਕਰ ਦਿਆਂ ਕਿ ਜੋ ਪੰਥ ਦੀ ਸੇਵਾ, ਕੌਮ ਦੀ ਸੇਵਾ, ਇਹ ਅਗਰ ਮਾਲਕ ਨੇ ਸਾਨੂੰ, ਸੰਗਤਾਂ ਨੇ ਸਾਨੂੰ ਬਖਸ਼ੀ ਹੈ, ਤਾਂ ਸਾਨੂੰ ਤਨਦੇਹੀ ਨਾਲ ਕਰਨੀ ਚਾਹੀਦੀ ਹੈ, ਕਿਉਂਕਿ ਗੁਰਬਾਣੀ ਕਹਿੰਦੀ, ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ। ਸਾਨੂੰ ਲੇਖਾ ਦੇਣਾ ਪਏਗਾ। ਜੋ ਕਰ ਰਹੇ ਹਾਂ, ਚੰਗਾ ਕਰ ਰਹੇ ਹਾਂ, ਮੰਦਾ ਕਰ ਰਹੇ ਹਾਂ, ਉਹਦਾ ਸਾਡਾ ਲੇਖਾ ਜੋਖਾ ਦੇਣਾ ਪਏਗਾ। ਆਓ ਸਾਰੇ ਰਲ ਮਿਲ ਕੇ ਕੌਮ ਦੀ ਸੇਵਾ ਕਰ ਸਕੀਏ, ਪੰਥ ਦੀ ਸੇਵਾ ਕਰੀਏ, ਸੇਵਾ ਕਰ ਸਕੀਏ, ਜੋ ਸਾਨੂੰ ਮਾਲਕ ਨੇ ਸਮਾਂ ਬਖਸ਼ਿਆ ਹੈ। ਤਾਂ ਮੈਂ ਮੀਡੀਆ ਦਾ ਬਹੁਤ ਬਹੁਤ ਧੰਨਵਾਦ, ਵੀਰ ਬੇਅੰਤ ਸਿੰਘ ਜੀ, ਉਹਦੇ ਨਾਲ ਸਾਡੇ ਵੀਰ ਪੈਗਾਮ ਤੋਂ ਵੀਰ ਰਵਿੰਦਰ ਸਿੰਘ ਜੀ, ਸਾਡੇ ਅ, ਅਮਰਪ੍ਰੀਤ ਸਿੰਘ ਜੀ, ਇਕਬਾਣੀ ਚੈਨਲ ਤੋਂ ਰਾਜਵੀਰ ਸਿੰਘ ਜੀ, ਸਾਰੇ ਜੋ ਨਿ- ਸੇਵਾ ਨਿਭਾ ਰਹੇ ਨੇ, ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਹਾਂਜੀ ਵੀਰ ਜੀ।
ਗੱਲ ਗੱਲ ਜੁੜ ਰਹੀ ਹੈ ਕੋਲ।
ਬਿਆਨ ਜੀ, ਤੁਹਾਨੂੰ ਇੱਕ ਗੱਲ ਕਲੀਅਰ ਕਰੀਏ, ਅਸੀਂ ਜਦ ਉੱਥੇ ਗਏ ਸਨ, ਅਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਨਹੀਂ ਬੈਠੇ, ਐਡਮਿਨਿਸਟ੍ਰੇਸ਼ਨ ਨਾਲ ਗੱਲ ਨਹੀਂ ਕੀਤੀ। ਅਸਾਂ ਇਹ ਠੀਕ ਸਮਝਿਆ, ਕਿਉਂਕਿ ਬਾਹਰ ਨੌਜਵਾਨਾਂ ਦੇ ਵਿੱਚ ਵਲਵਲਾ ਸੀ, ਨੌਜਵਾਨ ਉਹਦੀ ਬਿਲਡਿੰਗ ਨੂੰ ਢਾਹ ਰਹੇ ਸੀ ਤੇ ਲੇਕਿਨ ਅਸੀਂ ਜਦ ਸਾਡੇ ਨਾਲ ਖਲੋਣ ਦੇ ਉਹਨਾਂ ਨੂੰ ਥੋੜ੍ਹੇ ਹੌਸਲਾ ਹੋਰ ਮਿਲਿਆ, ਤਾਂ ਅਸੀਂ ਐਡਮਿਨਿਸਟ੍ਰੇਸ਼ਨ ਨੂੰ ਥੋੜ੍ਹਾ ਬਹੁਤਾ ਕਿਹਾ, ਅਸੀਂ ਨੌਜਵਾਨਾਂ ਨਾਲ ਖੜੇ, ਨਹੀਂ ਤੇ ਉਹ ਵੀ ਅੱਗੇ ਝੱਕ ਰਹੇ ਸੀ ਜਿਹੜੇ ਮਸ਼ੀਨਾਂ ਆ ਰਹੀਆਂ ਸਨ। ਅਸਾਂ ਇਹ ਸਮਝਿਆ ਵੀ ਇੱਥੇ ਸਾਡਾ ਰੋਲ ਜ਼ਿਆਦਾ ਬਣਦਾ ਨਿਸਬਤ ਐਡਮਿਨਿਸਟ੍ਰੇਸ਼ਨ ਨਾਲ, ਉਹ ਬਾਅਦ ਚੋਂ ਹੀ ਗੱਲ ਕਰ ਲਾਂਗੇ। ਲੇਕਿਨ ਉਸ ਦੇ ਬਾਅਦ ਜੋ ਬਾਗਡੋਰ ਹੈ, ਸ਼ਾਇਦ ਪ੍ਰਧਾਨ ਸਾਹਿਬ ਨੇ ਆਪਣੇ ਹੱਥ ਰੱਖੀ ਹੋਈ ਹੈ, ਕਿਉਂਕਿ ਉਹ ਲੈ ਕੇ ਇੱਕ ਦੋ ਵਾਰੀ ਸੰਗਤਾਂ ਨੂੰ ਮਿਲੇ ਹਨ, ਉੱਪਰੋਂ ਐਡਮਿਨਿਸਟ੍ਰੇਸ਼ਨ ਨੂੰ ਮਿਲੇ ਹਨ। ਇਹ ਸਵਾਲ ਤੁਸੀਂ ਉਹਨਾਂ ਨੂੰ ਪੁੱਛ ਲਓਗੇ, ਉਹ ਤੁਹਾਨੂੰ ਜ਼ਿਆਦਾ ਅਪਡੇਟ ਕਰ ਲੈਣਗੇ, ਕਿਉਂਕਿ ਉਹਦੇ ਥੱਲੇ ਵੀ ਸਾਰਿਆਂ ਨੇ ਕਮੈਂਟਸ ਪਾਏ ਹਨ ਭਈ ਅਪਡੇਟ ਕੀ ਹੈ, ਕਿਆ ਸਿਰਫ ਦੋ ਕਿਆ ਸਿਰਫ ਦੋ ਸੌ ਨੜਿਨਵੇਂ ਲੱਗੀ ਹੈ, ਜੋ ਬੀਐਨਐਸ ਦੀ ਧਾਰਾ ਹੈ, ਪਹਿਲੇ ਦੋ ਸੌ ਪਚਾਨਵੇਂ ਸੀ, ਕਿਆ ਉਹੀ ਲੱਗੀ ਹੈ ਜਾਂ ਇਹਦੇ ਇਲਾਵਾ ਕੋਈ ਇੱਕ ਦੋ ਸੈਕਸ਼ਨ ਹੋਰ ਲੱਗੀਆਂ? ਉਹ ਮੈਂ ਸਮਝਦਾ DGPC ਪ੍ਰਧਾਨ ਸਾਹਿਬ ਸੰਗਤਾਂ ਨੂੰ ਇਹ ਗੱਲ ਕਲੀਅਰ ਕਰ ਦੇਣ, ਕਿਉਂਕਿ ਹਰ ਜਗ੍ਹਾ ਸੰਗਤ ਹਲੇ ਸਵਾਲ ਪੁੱਛ ਰਹੀ ਹੈ ਵੀ ਅਗਰ ਤੁਸੀਂ ਡੀਆਈਜੀ ਨੂੰ ਮਿਲੇ ਹੋ ਜਾਂ ਕਿਸੇ ਹੋਰ ਨੂੰ ਮਿਲੇ ਹੋ ਤੇ ਅਪਡੇਟ ਕੀ ਹੈ, ਤਾਂ ਅਪਡੇਟ ਦੱਸਣਾ ਮੈਂ ਸਮਝਦਾ ਪ੍ਰਧਾਨ ਸਾਹਿਬ ਨੂੰ ਉਸ ਪਾਸੇ ਜ਼ਿਆਦਾ ਧਿਆਨ ਦੇਣਾ ਚਾਹੀਦਾ। ਬਨਿਸਬਤ ਅਸੀਂ ਆਪਣੀ ਸਿਕਿਉਰਿਟੀ ਦੀ ਗੱਲ ਕਰੀਏ ਤਾਂ ਲੋਕਾਂ ਦੀ ਸ਼ੰਕਾ ਜ਼ਿਆਦਾ ਵਧੀ ਭਈ ਸਿਕਿਉਰਿਟੀ ਕਿਉਂ ਮੰਗੀ ਜਾ ਰਹੀ ਹੈ।
ਇੱਕ ਕੁਐਸਚਨ ਹੈ ਜੀ ਕਿ ਅਹ, ਇੰਨੀ ਵੱਡੀ ਬੇਹੁਰਮਤੀ ਹੋਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਸਾਡੇ ਜੰਮੂ ਕਸ਼ਮੀਰ ਦੀਆਂ ਸਤਾਰਾਂ ਡਿਸਟ੍ਰਿਕਟ ਕਮੇਟੀਆਂ ਹਨ। ਮੈਂ ਸੋਸ਼ਲ ਮੀਡੀਆ ਤੇ ਇੱਕ ਗੱਲ ਦੇਖੀ, ਸ਼ਾਇਦ ਮੇਰੀ ਨਾਲੇਜ ਵਿੱਚ ਨਾ ਹੋਏ, ਕਿਸੇ ਇੱਕ ਕਮੇਟੀ ਨੇ ਵੀ ਪ੍ਰੈਸ ਕਾਨਫਰੰਸ ਕਰਕੇ ਇਸ ਨੂੰ ਬਿਲਕੁਲ ਨਹੀਂ ਨਿਖੇਧਿਆ, ਨਾ ਹੀ ਨਿੰਦਿਆ, ਕਿਉਂਕਿ ਪ੍ਰੈਸ ਕਾਨਫਰੰਸ ਅਗਰ ਸਤਾਰਾਂ ਡਿਸਟ੍ਰਿਕਟ ਕਮੇਟੀਆਂ ਸਨ, ਅਗਰ ਪ੍ਰੈਸ ਕਾਨਫਰੰਸ ਕਰਦੀਆਂ, ਘੱਟੋ ਘੱਟ ਐਡਮਿਨਿਸਟ੍ਰੇਸ਼ਨ ਨੂੰ ਪਤਾ ਲੱਗਦਾ। ਇੱਥੋਂ ਇਹ ਨਹੀਂ ਲੱਗਦਾ ਕਿ ਅਸੀਂ ਖਾਲੀ ਸਿਰਫ ਵੋਟਾਂ ਲੈਣ ਵਾਸਤੇ ਹੀ ਆ ਬਸ।
ਨਹੀਂ ਵੀਰ ਜੀ, ਬਾਰਾਮੂਲਾ ਹੋਈ ਹੈ ਜਿਹਦੀ ਹੋਈ ਹੈ, ਕਿਉਂਕਿ
ਕੁਝ ਕਮੇਟੀਆਂ ਨੇ ਕੀਤੀ ਵੀਰ ਜੀ।
ਜਿਹੜੀ ਮੈਨੂੰ ਨਾਲੇਜ ਨਹੀਂ ਹੈ, ਜਿਹੜੀ ਮੈਨੂੰ ਨਾਲੇਜ ਨਹੀਂ ਹੈ, ਪਹਿਲੇ ਗੱਲ ਕਹੀ ਹੈ।
ਨਹੀਂ ਅਸੀਂ ਚੈਨਲ ਤੇ ਅਸੀਂ ਚੈਨਲ ਤੇ
ਹਾਂ ਬਿਲਕੁਲ
ਪੁੰਛ ਵੀ ਹੋਈ ਹੈ। ਹਾਂ,
ਚਲਾਈ ਹੈ, ਅਸੀਂ ਚੈਨਲ ਚਲਾਈ, ਪੁੰਛ ਵੀ ਹੋਈ, ਬਾਰਾਮੂਲਾ ਵੀ ਹੋਈ, ਕਿਉਂਕਿ ਅਸੀਂ ਕੱਲ ਨੂੰ ਸਾਨੂੰ ਪੁੱਛਣਗੇ ਤੁਸੀਂ ਸਾਡਾ ਨਾਮ ਨਹੀਂ ਲਿਆ। ਬਾਰਾਮੂਲਾ ਵੀ ਹੋਈ ਹੈ ਤੇ
ਠੀਕ ਹੈ।
ਪੁੰਛ ਵੀ ਹੋਈ ਹੈ।
ਪੁੰਛ ਵੀ ਹੋਈ।
ਚਲੋ ਮੈਂ ਮੈਂ ਨਹੀਂ ਕਹਿ ਰਿਹਾ ਜਿਹਨੇ ਨਹੀਂ ਕੀਤੀ ਉਹਨਾਂ ਦੀ ਗੱਲ ਕਰ।
ਮੈਂ ਬਿਲਕੁਲ ਇਹੀ ਕਹਿ ਰਿਹਾ ਸਾਂ, ਪੁੰਛ ਵਾਲ ਡਿਸਟ੍ਰਿਕਟ ਕਮੇਟੀ ਵਾਲੇ ਪੁੰਛ ਵਾਲੀ ਕੀਤੀ ਹੈ, ਬਾਰਾਮੂਲਾ ਵੱਲੋਂ ਹੋਈ ਹੈ। ਬਾਕੀ ਫਰਜ਼ ਵੀਰ ਜੀ ਸਾਰਿਆਂ ਦਾ ਬਣਦਾ ਹੈ, ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ, ਸਾਰਿਆਂ ਦਾ ਫਰਜ਼ ਬਣਦਾ, ਖਾਸ ਕਰਕੇ ਇਸ ਮਸਲੇ ਤੇ ਤੇ ਮੇਰੇ ਹਿਸਾਬ ਨਾਲ ਕਿਸੇ ਨੂੰ ਵੀ ਚੁੱਪ ਰਹਿਣ ਦੀ ਤੇ ਗੁੰਜਾਇਸ਼ ਹੀ ਨਹੀਂ ਹੈ।
ਬਿਲਕੁਲ ਸਾਰਿਆਂ ਦਾ
ਜਿਹੜੇ ਨਹੀਂ, ਸ਼ਾਇਦ ਕੋਈ ਮਜਬੂਰੀ ਹੋ ਸਕਦੀਆਂ ਨੇ, ਲੇਕਿਨ ਜੋ ਸੰਗਤ
ਨਹੀਂ ਵੀਰ ਜੀ, ਇਸ ਗੱਲ ਦੀ ਮੈਂ ਤੁਹਾਨੂੰ ਮਾਫੀ ਮੰਗ ਕੇ ਗੱਲ ਕਹਾਂਗਾ ਕਿ ਗੁਰੂ ਗ੍ਰੰਥ ਸਾਹਿਬ ਦੇ ਬਾਅਦ ਕੁਝ ਨਹੀਂ ਹੈ, ਕੋਈ ਮਜਬੂਰੀ ਨਹੀਂ ਹੈ,
ਤੋਂ ਵੱਡੀ ਕੋਈ ਬਿਲਕੁਲ
ਵੀਰ ਜੀ ਮੈਂ ਫਿਰ ਫਿਰ ਕਹਾਂ ਵੀਰ, ਇਹ ਤੇ ਕਹਿ ਸਕਦੇ ਹੋ ਕਿ ਸ਼ਾਇਦ ਗੁਰੂ ਨਾਲ ਪਿਆਰ ਘੱਟ ਹੈ ਉਹਨਾਂ ਦਾ, ਪਿਆਰ ਘੱਟ ਹੈ, ਉਹ ਸ਼ਾਇਦ ਗੁਰੂ ਨੂੰ ਉਹ ਸਤਿਕਾਰ ਮਾਣ ਨਹੀਂ ਦੇਣੇ ਜਿਹੜਾ ਦੇਣਾ ਚਾਹੀਦਾ ਹੈ।
ਸਿਰਫ ਬਹਾਨੇਬਾਜ਼ੀ ਹੈ, ਬਸ ਮੈਂ ਇਹ ਗੱਲ ਕਹਾਂਗਾ। ਹਾਂ, ਬਿਲਕੁਲ ਬਿਲਕੁਲ, ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਲੇਕਿਨ ਜਿਤਨਾ ਵਲਵਲਾ ਤੁਸੀਂ ਦੇਖਿਆ ਹੋਣਾ, ਸਾਡੇ ਨੌਜਵਾਨਾਂ ਸੀ, ਸਾਡੀਆਂ ਮਾਤਾਵਾਂ ਸੀ, ਤੁਸੀਂ ਸਾਰਾ ਪੂਰਾ ਦਿਨ ਤੁਸੀਂ ਉੱਥੇ ਖਲੋਤੇ ਰਹੇ, ਪੂਰਾ ਸੇਵਾ ਨਿਭਾ ਰਹੇ ਸੋ। ਜੋ ਵਲਵਲਾ ਉੱਥੇ ਦੇਖਣ ਵਾਲਾ ਸੀ, ਉਹਦੇ 'ਚ ਮੈਂ ਕਹਾਂਗਾ ਸਾਡੀਆਂ ਮਾਤਾਵਾਂ ਰੋ ਰਹੀਆਂ ਸਨ, ਬਜ਼ੁਰਗ ਰੋ ਰਹੇ ਸਨ, ਨੌਜਵਾਨ ਰੋ ਰਹੇ ਸਨ, ਔਰ ਇਹ ਸਾਬਤ ਹੋ ਰਿਹਾ ਸੀ ਕਿ ਸਾਡੇ ਸੰਗਤ ਵਿੱਚ ਗੁਰੂ ਪ੍ਰਤੀ ਪਿਆਰ ਹੈ।
ਇਤਨਾ ਪਿਆਰ ਹੈ।
ਔਰ ਇਤਨੀ ਜਲਦੀ ਇਤਨੀ ਸੰਗਤ, ਹਜ਼ਾਰਾਂ ਦੀ ਤਾਦਾਦ ਉੱਤੇ ਸੰਗਤ ਪਹੁੰਚੀ ਹੈ। ਉਸ ਸੰਗਤ ਨੇ ਸਾਬਤ ਕਰ ਦਿੱਤਾ ਕਿ ਗੁਰੂ ਗ੍ਰੰਥ ਸਾਹਿਬ ਦਾ ਅਗਰ ਕੋਈ ਵੀ ਕਿਸੇ ਰੂਪ ਵਿੱਚ ਹੀ, ਭਾਵੇਂ ਉਹ ਸਿੱਖ ਹੈ, ਦੂਸਰੇ ਧਰਮਾਂ ਨਾਲ ਹੈ, ਕੋਈ ਵੀ ਹੈ, ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ, ਜਿਹਦੇ ਸਬੂਤ ਉੱਥੇ ਮਿਲੇ ਨੇ। ਬਾਕੀ ਮੈਂ ਫਿਰ ਕਹਾਂਗਾ, ਕਿਉਂਕਿ ਐਸਜੀਪੀਸੀ ਵੱਲੋਂ ਵੀ ਇੱਕ ਕਮੇਟੀ ਬਣਾਈ ਗਈ ਹੈ, ਅਕਾਲ ਤਖਤ ਸਾਹਿਬ ਵੱਲੋਂ ਇੱਕ ਅਲੱਗ ਕਮੇਟੀ ਬਣਾਈ ਗਈ ਹੈ, ਤੋ ਜ਼ਰੂਰ ਉਹ ਮੇਰੇ ਹਿਸਾਬ ਨਾਲ ਦੇਖ ਰੇਖ ਪੂਰੀ ਕਰ ਰਹੇ ਹੋਣੇ। ਦੋ ਮਿੰਟ ਹਰਜੀਤ ਸਿੰਘ ਵੀਰ ਜੀ ਆਪਣੇ ਆਪ ਵਿਚਾਰ।
ਅਜੀਤ ਵੀਰ ਜੀ, ਤੁਸੀਂ ਪ੍ਰਧਾਨ ਸਾਹਿਬ ਕਲੀਅਰ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਤੁਸੀਂ ਵਾਈਸ ਪ੍ਰਧਾਨ ਸਾਹਿਬ, ਸਕੱਤਰ ਜੀ ਸਾਹਿਬ ਪਾਸੋਂ ਸੁਣ ਹੀ ਲਿਆ ਔਰ ਉਹਨਾਂ ਨੇ ਪੂਰੇ ਵਿਸਤਾਰ ਦੇ ਨਾਲ ਦੱਸਿਆ ਹੈ ਕਿ ਅਸੀਂ ਜੋ ਸਾਡੇ ਪ੍ਰਧਾਨ ਸਾਹਿਬ ਨੇ ਜਿੱਥੇ ਗੁਰੂ ਮਹਾਰਾਜ ਦੇ ਸਤਿਕਾਰ ਵਾਜੇ ਕੁਝ ਉਪਰਾਲਾ ਕਰਨਾ ਚਾਹੀਦਾ ਸੀ, ਉਹ ਨਾ ਕਰਦੇ ਹੋਏ ਇੱਥੋਂ ਤੱਕ ਮੰਗ ਕਰ ਦਿੱਤੀ ਕਿ ਸਾਡੇ ਡਿਸਟ੍ਰਿਕਟ ਕਮੇਟੀ ਦੇ ਇਲੈਕਟਿਡ ਮੈਂਬਰਾਂ ਨੂੰ ਖਤਰਾ ਹੈ।
ਨੋਮੀਨੇਟਡ ਵੀ।
ਨਾਮੀਨੇਟਡ, ਇਹ ਨਹੀਂ ਸਾਨੂੰ ਪਤਾ ਕਿ ਪ੍ਰਧਾਨ ਸਾਹਿਬ ਨੇ ਨਾਮੀਨੇਟਡ ਕਿਹਨਾਂ ਨੂੰ ਕਰ ਦਿੱਤਾ। ਇੱਥੇ ਸਿਰਫ ਇਲੈਕਟਿਡ ਹੀ ਹੋਏ ਨੇ, ਉਹਦੇ ਬਾਅਦ ਨਾਮੀਨੇਟਡ ਤਾਂ ਕੋਈ ਹੋਇਆ ਨਹੀਂ। ਉਹਨਾਂ ਨੇ ਆਪਣੇ ਘਰ ਹੀ ਬੈਠ ਕੇ ਉਹਨਾਂ ਨੂੰ ਨਾਮੀਨੇਟ ਕਰ ਦਿੱਤਾ ਔਰ ਉਹਦੇ ਵਾਸਤੇ ਉਹ ਸਿਕਿਉਰਿਟੀ ਮੰਗ ਰਹੇ ਨੇ। ਪ੍ਰਧਾਨ ਸਾਹਿਬ ਕਲੀਅਰ ਕਰਨ ਕਿ ਉਹਨਾਂ ਨੇ ਨਾ ਤਾਂ ਸਾਡੇ ਨਾਲ ਕੋਈ ਮੀਟਿੰਗ ਕੀਤੀ ਹੈ, ਨਾ ਸਾਡੇ ਨਾਲ ਕੋਈ ਵਿਚਾਰ ਕੀਤਾ, ਨਾ ਸਾਨੂੰ ਉਹਨਾਂ ਨੇ ਕੋਈ ਫੋਨ ਕੀਤਾ। ਉਹ ਪ੍ਰਧਾਨ ਸਾਹਿਬ ਦਾ ਆਪਣਾ ਹੀ ਇੰਡੀਵਿਜੂਅਲ ਫੈਸਲਾ ਹੈ। ਉਹ ਸੰਗਤ ਦੇ ਸਾਹਮਣੇ ਕਲੀਅਰ ਕਰ ਦੇਣ ਕਿ ਕਿਹੜੇ ਮੈਂਬਰਾਂ ਨੂੰ ਸਿਕਿਉਰਿਟੀ ਚਾਹੀਦੀ ਹੈ। ਅਜੇ ਕਿ ਦਾਸ ਸਭ ਤੋਂ ਉਸ ਘੱਲੇ ਜਗ੍ਹਾ 'ਚ ਰਹਿੰਦਾ, ਇੱਥੋਂ ਪੱਚੀ ਤੀਹ ਕਿਲੋਮੀਟਰ ਹੈ ਔਰ ਮੈਨੂੰ ਕੋਈ ਖਤਰਾ ਨਹੀਂ। ਅਗਰ ਗੁਰੂ ਸਾਹਿਬ ਦੀ ਸੇਵਾ, ਸੰਗਤ ਦੀ ਸੇਵਾ, ਸੰਗਤ ਦੇ ਹੱਕ ਵਾਸਤੇ ਬੋਲਦਿਆਂ ਹੋਇਆਂ, ਜਿਹੜੇ ਕਿ ਅਸੀਂ ਚੁਣ ਕੇ ਆਏ ਹਾਂ, ਅਗਰ ਸਾਡੀ ਜਾਨ ਚਲੀ ਵੀ ਜਾਏ ਤੇ ਸਾਨੂੰ ਇੱਕ ਮਾਤਰ ਵੀ ਉਹਦੇ 'ਚ ਗਿਲਾ ਸ਼ਿਕਵਾ ਨਹੀਂ ਹੈ ਕਿ ਅਸੀਂ ਧਰਮ ਦੇ ਲੇਖੇ ਲੱਗਦੀ ਕਿਹਦੀ ਹੈ। ਕੋਈ ਬੜਾ ਕਿਸਮਤ ਵਾਲਾ ਹੁੰਦਾ ਜਿਹਦੀ ਧਰਮ ਦੇ ਲੇਖੇ ਜਾਨ ਲੱਗਦੀ ਹੈ। ਅਸੀਂ ਕਿੱਥੇ ਵੱਧ ਵੱਧ ਨਸੀਬ ਆ, ਜਿਨ੍ਹਾਂ ਦੀ ਜਾਨ ਧਰਮ ਦੇ ਲੇਖੇ ਲੱਗਦੀ ਹੈ, ਉਹ ਖੁਸ਼ ਨਸੀਬ, ਉਹਨਾਂ ਨੂੰ ਪਰਮਾਤਮਾ ਦੀ ਮਿਹਰ ਹੁੰਦੀ ਹੈ। ਸੋ ਜੋ ਪ੍ਰਧਾਨ ਸਾਹਿਬ ਨੇ ਲੈਟਰ ਲਿਖੀ ਹੈ, ਮੈਂ ਤੇ ਇਸ ਲੈਟਰ ਦੀ ਨਿੰਦਾ ਕਰਦਾ ਕਿ ਜਿੱਥੇ ਅਸੀਂ ਆਪਣੇ ਗੁਰੂ ਘਰਾਂ ਦਾ ਸਤਿਕਾਰ, ਉਹਨਾਂ ਦੀ ਸਿਕਿਉਰਿਟੀ ਪ੍ਰੋਵਾਈਡ ਕਰਵਾਉਣ ਦੇ ਵਿੱਚ ਸਾਰੀਆਂ ਡਿਸਟ੍ਰਿਕਟ ਕਮੇਟੀਆਂ ਸਫਲ ਹੋ ਰਹੀਆਂ ਨੇ, ਚਾਹੇ ਉਹ ਸਾਂਬੇ ਦੀ ਸੀ, ਚਾਹੇ ਬਾਕੀ ਵਾਲੇ। ਹੁਣੇ ਵੀਰ ਜੀ ਕਹਿ ਰਹੇ ਸੀ ਕਿ ਬਾਕੀਆਂ ਨੇ ਇੱਥੇ ਤੱਕ ਕਿ ਇਸ ਬਾਰੇ ਪ੍ਰੈਸ ਕਾਨਫਰੰਸ ਵੀ ਨਹੀਂ ਕੀਤੀ। ਉਹਨਾਂ ਲੋਕਾਂ ਨੂੰ, ਗੁਰਦੁਆਰਿਆਂ ਦੇ ਇਲੈਕਟਿਡ ਜਿੱਥੇ ਦੀ ਵੀ ਸੰਗਤ ਨੂੰ ਮੈਂ ਅਪੀਲ ਕਰਾਂਗਾ, ਐਸੇ ਨਖਿੱਧ ਲੋਕਾਂ ਨੂੰ ਕਦੇ ਵੀ ਦੁਬਾਰਾ ਮੌਕਾ ਉਸ ਗੁਰੂ ਗੁਰੂ ਘਰਾਂ ਦੀ ਸੇਵਾ ਨਹੀਂ ਦੇਣੀ ਚਾਹੀਦੀ ਕਿ ਜਿਹੜੀ ਆਪਣੀ ਪੰਥ ਦੇ ਮੁੱਦਿਆਂ ਨੂੰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਇਤਨਾ ਵੱਡਾ ਅਪਮਾਨ ਸਾਡੀ ਜੰਮੂ ਕਸ਼ਮੀਰ ਦੀ ਧਰਤੀ 'ਚ ਹੋਇਆ ਔਰ ਉਹ ਕਮੇਟੀਆਂ ਚੁੱਪ ਕਰਕੇ ਬੈਠੀਆਂ ਰਹੀਆਂ, ਉਹਨਾਂ ਨੂੰ ਲਾਹਨਤ ਪਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।